डॉक्टर साहब, दो पेशेंट आए थे आपको, उसकी स्थिति क्या है, कितनी उनके चोट लगी?
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਕੋਲ ਅੱਜ ਦੋ ਪੇਸ਼ੈਂਟ ਆਏ, ਦੋਨਾਂ ਦੀ ਅਸੌਲਟ ਦੀ ਹਿਸਟਰੀ ਆ। ਆਪਸ 'ਚ ਉਹਨਾਂ ਦੀ ਕਿਸੇ ਨਾਲ ਲੜਾਈ ਹੋਈ ਸੀ ਤੇ ਨਾ ਉਹਨਾਂ ਨੂੰ ਕਿਸੇ ਹਥਿਆਰ ਨਾਲ ਮਾਰਿਆ ਗਿਆ, ਬ- ਕਈ ਥਾਵਾਂ ਤੇ ਮਾਰਿਆ ਗਿਆ। ਉਹਨਾਂ ਨੂੰ ਸਿਰ ਦੀ ਵੀ ਚੱਟ ਲੱਗ- ਅ, ਚ- ਚੋਟ ਲੱਗੀ ਹੈ। ਸਾਡੇ ਕੋਲ ਡਾਕਟਰ ਮਸੂਦ ਹੈਗੇ ਸਿਰ ਦੇ ਸਪੈਸ਼ਲਿਸਟ, ਉਹ ਉਹਨਾਂ ਨੂੰ ਆਬਜ਼ਰਵ ਕਰ ਰਹੇ, ਉਹਨਾਂ ਦਾ ਸੀਟੀ ਕਰਨਾ ਹੈ। ਉਹਨਾਂ ਦਾ ਕੰਨ ਵੀ ਵੱਢਿਆ ਗਿਆ ਹੈ, ਦੋਨੋਂ ਪੈਰਾਂ ਤੇ ਚੋਟ ਲੱਗੀ ਹੈ, ਪੈਰਾਂ ਤੇ ਅ, ਹੱਡੀ ਵੀ ਬਾਹਰ ਆ ਕੇ ਪਈ ਹੋਈ ਸੀ ਅੱਡ, ਉਹ ਅਸੀਂ ਸਟੇਬਲ ਕੀਤਾ ਹੈ। ਹੱਥ ਤੇ ਵੀ ਚੋਟ ਲੱਗੀ ਸੀ, ਹੱਥ ਤੋਂ ਵੀ ਹੱਡੀ ਕਰੈਕ ਹੈ, ਨਾਲੇ ਬਲੱਡ ਨਿਕਲਦਾ ਪਿਆ ਸੀ। ਅਸੀਂ ਪੇਸ਼ੈਂਟ ਨੂੰ ਹਲੇ ਸਟੇਬਲ ਕੀਤਾ ਹੈ। ਉਹਨੂੰ ਸਟੇਬਲ ਕਰਕੇ ਅਸੀਂ ਪਲਸਤਰ ਲਾ ਕੇ ਇੱਕ ਵਾਰੀ ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖਾਂਗੇ। ਉਹਦੇ ਬਲੱਡ ਵਗੈਰਾ ਚੈੱਕ ਕਰਾ ਕੇ ਫਿਰ ਉਹਨਾਂ ਨੂੰ ਅਸੀਂ ਫਰਦਰ ਮੈਨੇਜ ਕਰਾਂਗੇ।
ਸਥਿਤੀ ਕਿਹੋ ਜਿਹੀ ਹੈਗੀ ਹੈ?
ਹਾਲੇ ਪੇਸ਼ੈਂਟ ਬਹੁਤ ਸੀਰੀਅਸ, ਮਤਲਬ ਪੇਸ਼ੈਂਟ ਹਾਲੇ ਸੀਰੀਅਸ ਹੀ ਹੈਗੇ, ਉਹਨਾਂ ਦੇ ਬਲੱਡ ਕਾਫੀ ਬਹਿ ਗਿਆ ਹੈ। ਉਹਨਾਂ ਨੂੰ ਇੱਕ ਦੋ ਖੂਨ ਦੀ ਬੋਤਲਾਂ ਲਾਣੀਆਂ ਪੈਣਗੀਆਂ, ਉਹਦੇ ਬਾਅਦ ਉਹਨਾਂ ਨੂੰ ਥੋੜਾ ਬਹੁਤ ਸਟੇਬਲ ਕੀਤਾ ਜਾਊਗਾ। ਹਾਲੇ ਪੇਸ਼ੈਂਟ ਆਪਰੇਸ਼ਨ ਥੀਏਟਰ 'ਚ ਹੀ ਹੈ, ਉਹਨੂੰ ਟਾਂਕੇ ਮਾਰੇ ਗਏ ਹੈ। ਉਸ ਤੋਂ ਬਾਅਦ ਅਸੀਂ ਫਰਦਰ ਮੈਨੇਜ ਕਰਾਂਗੇ। ਹਾਲੇ ਪਹਿਲਾਂ ਬਲੱਡ ਲਾ ਕੇ ਸਾਰਾ ਕੁਝ ਸਟੇਬਲ ਕਰਨਾ ਹੈ।
ਇਹਨਾਂ ਦੀ ਲੱਤ ਇੱਕ ਦੀ ਕਹਿੰਦੇ ਕਿ ਜਮੀ ਅਲੱਗ ਹੋ ਗਈ ਹੈ।
ਜਮਾ ਅਲੱਗ ਹੋ ਗਈ ਹੈ, ਉਹਦੀ ਹੱਡੀ ਬਾਹਰ ਆ ਗਈ ਹੈ, ਲੱਤ ਤੋਂ ਪੂਰੀ ਮਸਲ ਵਗੈਰਾ ਸਾਰੀ ਬਾਹਰ ਆ ਕੇ ਪਈ ਹੋਈਆਂ ਨੇ, ਬਲੀਡ ਹੋ ਰਹੀ ਹੈ, ਤਾਂ ਉਹਨੂੰ ਦੇਖਣਾ ਪਊਗਾ ਸਾਨੂੰ ਇੱਕ ਵਾਰੀ ਸਟੇਬਲ ਕਰਕੇ। ਉਸ ਤੋਂ ਬਾਅਦ ਐਕਸ-ਰੇ ਕਰਕੇ ਦੇਖਾਂਗੇ ਕਿ ਜੀ ਲੱਤ ਬਚਾਈ ਜਾ ਸਕਦੀ ਹੈ ਕਿ ਨਹੀਂ।
ਤੇ ਕੀ ਨਾਮ ਕੀ ਸੀ ਪੇਸ਼ੈਂਟ ਦੀ, ਕਿੰਨੀ ਕੁ ਉਮਰ ਲੱਗਦੀ ਹੈਗੀ ਹੈ ਦੋਨਾਂ ਦੀ?
ਪੇਸ਼ੈਂਟ ਦੀ ਉਮਰ ਕੋਈ ਪੱਚੀ ਅਠਾਈ ਸਾਲ ਦੀ ਹੈ। ਇੱਕ ਪੇਸ਼ੈਂਟ ਦਾ ਨਾਮ ਆਕਾਸ਼ ਹੈ ਤੇ ਦੂਜੇ ਦਾ ਨਾਮ ਹੀਰਾ ਹੈਗਾ।
ਸਾਡੀ ਪੁੱਤ ਪਹਿਲਾਂ ਲੜਾਈ ਹੋਈ ਸੀ। ਪਹਿਲਾਂ ਆਵੇ ਉਹਦੇ ਡੈਡੀ ਦੇ ਸੱਟਾਂ ਮਾਰੀਆਂ ਇਹਨਾਂ ਨੇ, ਤੇ ਉਸ ਤੋਂ ਬਾਅਦ ਹੁਣ ਅੱਜ ਮੁੰਡਾ ਗਿਆ ਸੀ ਗੇਟ ਲੈਣ ਇਹਦੇ ਮੁੰਡੇ ਦੇ ਨਾਲ ਬਾਈ ਦੇ, ਉਹਨਾਂ ਨੇ ਗੁਰਦੁਆਰੇ ਕੋਲੇ ਸਿੱਟ ਲਿਆ। ਇਹਦੇ ਮੁੰਡੇ ਦੀਆਂ ਤੇ ਲੱਤਾਂ ਵੜਤੀਆਂ, ਮੇਰੇ ਮੁੰਡੇ ਤੇ ਗੁੱਠਾ ਵੜਤਾ ਬਾਂਹ ਤੇ ਸਿਰ 'ਚ।
ਕਿੰਨੀਆਂ ਸੀਰੀਅਸ?
ਮੁੰਡਾ ਮੇਰੇ ਬੋਲਦੇ ਨਹੀਂ ਸਾਡੇ ਬੋਲਦੇ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਇਹ ਹੈਗੀ ਆ ਅ, ਪੰਜ ਕੁ ਵਜੇ ਦੇ, ਪੰਜ ਸੌ ਪਹਿਲਾਂ ਹੋਈ ਆਵੇ ਮੁੰਡੇ ਦੇ ਪਿਓ ਦੇ ਮਾਰੀਆਂ, ਇੱਕ ਆਹ ਮੁੰਡੇ ਦੇ ਮਾਰੀ, ਆਹ ਮੁੰਡਾ ਖੜਾ ਮੇਰਾ।
ਤੇ ਪਹਿਲਾਂ ਵੀ ਲੜਾਈ ਲੜੀ ਹੋਈ? ਕਾਰਨ ਕੀ ਸੀਗਾ ਲੜਾਈ ਦਾ?
ਲੜਾਈ ਕੋਈ ਵੀ ਨਹੀਂ ਸੀ, ਬਸ ਮਾੜੀ ਜੀ ਜਵਾਕ ਜਵਾਕ ਸੀਗੇ ਤੇ ਮੇਛੀ ਸਿੰਘ ਨੇ ਬੰਦੇ ਪਵਾਏ ਆ। ਮੇਛੀ ਸਿੰਘ ਨੇ ਉੱਤਾ ਕਰਿਆ, ਮੇਛੀ ਸਿੰਘ ਨੇ ਹੈਂ?
ਤੇ ਮਾਰਿਆ ਕਾਹਦੇ ਨਾਲ ਆ? ਮਾਰਿਆ ਕਾਹਦੇ ਨਾਲ ਆ?
ਮਾਰੇ ਉਹਨਾਂ ਨੇ ਕਿਰਪਾਨਾਂ ਮਾਰੀਆਂ, ਖੰਡੇ ਮਾਰਿਆ, ਕਿਰਪਾਨਾਂ ਨੇ ਮੁੰਡੇ ਵੱਡੇ ਕਾਪੇ ਆ ਤੇ ਉਹਨਾਂ ਕੋਲੇ ਉਹ ਵੀ ਆ, ਖੰਡੇ ਵੀ ਆ।
ਅੱਜ ਇਹ ਘਰੇ ਸੀਗਾ, ਬੱਚਾ ਗੇਟ ਲੈਣ ਗਿਆ ਸੀਗਾ, ਮੈਂ ਤਾਂ ਆਪਦਾ ਕਹਿੰਦਾ ਆਪ ਬਾਹਰ ਗਿਆ ਸੀਗਾ। ਜਦੋਂ ਮੈਂ ਆਇਆ ਘਰੇ, ਆਦੇ ਮੁੰਡੇ ਦੇ ਸੱਟਾਂ ਵੱਜ ਗਈਆਂ। ਮੈਂ ਤਾਂ ਇੰਨੀ ਕੁ ਗੱਲ ਸੁਣੀ ਆ, ਗਾਂਹ ਦਾ ਮੈਨੂੰ ਪਤਾ ਨਹੀਂ ਆ। ਮਿਸਤਰੀ ਕੋਲੇ ਖੜਾ, ਮਿਸਤਰੀ ਗੇਟ ਗੇਟ ਲੈਣ ਲਈ ਕੇ ਲਿਆ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ।
ਤੇ ਅਹ, ਕਦੋਂ ਕਦੋਂ ਕੁ ਹੋਈਆਂ, ਕਦੋਂ ਕੁ ਮਾਰੀਆਂ ਸੱਟਾਂ?
ਉਹ ਹੋਊਗਾ ਕੋਈ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਦੇ ਤਕਰੀਬਨ ਇਹਨਾਂ ਕੀ ਹੋਊ।
ਕੋਈ ਜਾਣਦੇ ਆ ਬੰਦੇ ਜਿਨ੍ਹਾਂ ਨੇ ਮਾਰੀਆਂ?
ਇਹ ਬਾਈ ਮੈਨੂੰ ਨਹੀਂ ਪਤਾ ਭਰਾਵਾ, ਮੈਂ ਤੈਨੂੰ ਕਹਿੰਦਾ ਮੈਂ ਝੂਠੀ ਗੱਲ ਨਹੀਂ ਕਹਿਣੀ ਕੋਈ ਵੀ, ਜਿਹੜੀ ਸੱਚੀ ਆ ਸੱਚੀ ਕਵਾਂਗੇ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੇਰੇ ਮੁੰਡੇ ਦੀ ਹੈਗੇ ਵੀਹ ਬਾਈ ਸਾਲ ਦੀ, ਇੱਕੀ ਬਾਈ ਸਾਲ ਦਾ। ਪਹਿਲਾਂ ਉਹਨਾਂ ਦੀ ਕਿਤੇ ਲੜਾਈ ਹੋਈ ਸੀ, ਆਂਢ ਗੁਆਂਢ ਸੀਗੇ, ਕਿਸੇ ਨੂੰ ਪੈ ਗਏ। ਉਹ ਬੱਚਾ ਇੱਕ ਦੂਜੇ ਨੂੰ ਛਡਾਉਂਦੇ ਆ, ਉਹਨੂੰ ਆਂਹਦੇ ਕਹਿੰਦੇ ਅਖੇ ਐ ਕਰਾਂਗੇ, ਤੇਰੀ ਭੈਣ ਚੱਕ ਲਿਆਵਾਂਗੇ, ਤੇਰੀ ਮਾਂ ਚੱਕ ਲਿਆਵਾਂਗੇ।
ਕੀ ਨਾਮ ਕੀ ਹੈ ਮੁੰਡੇ ਦਾ?
ਮੁੰਡੇ ਨਾਲ ਹੀਰਾ।
डॉक्टर साहब, दो पेशेंट आए थे आपको, उसकी स्थिति क्या है, कितनी उनके चोट लगी?
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਕੋਲ ਅੱਜ ਦੋ ਪੇਸ਼ੈਂਟ ਆਏ, ਦੋਨਾਂ ਦੀ ਅਸੌਲਟ ਦੀ ਹਿਸਟਰੀ ਆ। ਆਪਸ 'ਚ ਉਹਨਾਂ ਦੀ ਕਿਸੇ ਨਾਲ ਲੜਾਈ ਹੋਈ ਸੀ ਤੇ ਨਾ ਉਹਨਾਂ ਨੂੰ ਕਿਸੇ ਹਥਿਆਰ ਨਾਲ ਮਾਰਿਆ ਗਿਆ, ਬ- ਕਈ ਥਾਵਾਂ ਤੇ ਮਾਰਿਆ ਗਿਆ। ਉਹਨਾਂ ਨੂੰ ਸਿਰ ਦੀ ਵੀ ਚੱਟ ਲੱਗ- ਅ, ਚ- ਚੋਟ ਲੱਗੀ ਹੈ। ਸਾਡੇ ਕੋਲ ਡਾਕਟਰ ਮਸੂਦ ਹੈਗੇ ਸਿਰ ਦੇ ਸਪੈਸ਼ਲਿਸਟ, ਉਹ ਉਹਨਾਂ ਨੂੰ ਆਬਜ਼ਰਵ ਕਰ ਰਹੇ, ਉਹਨਾਂ ਦਾ ਸੀਟੀ ਕਰਨਾ ਹੈ। ਉਹਨਾਂ ਦਾ ਕੰਨ ਵੀ ਵੱਢਿਆ ਗਿਆ ਹੈ, ਦੋਨੋਂ ਪੈਰਾਂ ਤੇ ਚੋਟ ਲੱਗੀ ਹੈ, ਪੈਰਾਂ ਤੇ ਅ, ਹੱਡੀ ਵੀ ਬਾਹਰ ਆ ਕੇ ਪਈ ਹੋਈ ਸੀ ਅੱਡ, ਉਹ ਅਸੀਂ ਸਟੇਬਲ ਕੀਤਾ ਹੈ। ਹੱਥ ਤੇ ਵੀ ਚੋਟ ਲੱਗੀ ਸੀ, ਹੱਥ ਤੋਂ ਵੀ ਹੱਡੀ ਕਰੈਕ ਹੈ, ਨਾਲੇ ਬਲੱਡ ਨਿਕਲਦਾ ਪਿਆ ਸੀ। ਅਸੀਂ ਪੇਸ਼ੈਂਟ ਨੂੰ ਹਲੇ ਸਟੇਬਲ ਕੀਤਾ ਹੈ। ਉਹਨੂੰ ਸਟੇਬਲ ਕਰਕੇ ਅਸੀਂ ਪਲਸਤਰ ਲਾ ਕੇ ਇੱਕ ਵਾਰੀ ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖਾਂਗੇ। ਉਹਦੇ ਬਲੱਡ ਵਗੈਰਾ ਚੈੱਕ ਕਰਾ ਕੇ ਫਿਰ ਉਹਨਾਂ ਨੂੰ ਅਸੀਂ ਫਰਦਰ ਮੈਨੇਜ ਕਰਾਂਗੇ।
ਸਥਿਤੀ ਕਿਹੋ ਜਿਹੀ ਹੈਗੀ ਹੈ?
ਹਾਲੇ ਪੇਸ਼ੈਂਟ ਬਹੁਤ ਸੀਰੀਅਸ, ਮਤਲਬ ਪੇਸ਼ੈਂਟ ਹਾਲੇ ਸੀਰੀਅਸ ਹੀ ਹੈਗੇ, ਉਹਨਾਂ ਦੇ ਬਲੱਡ ਕਾਫੀ ਵਹਿ ਗਿਆ ਹੈ। ਉਹਨਾਂ ਨੂੰ ਇੱਕ ਦੋ ਖੂਨ ਦੀ ਬੋਤਲਾਂ ਲਾਣੀਆਂ ਪੈਣਗੀਆਂ, ਉਹਦੇ ਬਾਅਦ ਉਹਨਾਂ ਨੂੰ ਥੋੜਾ ਬਹੁਤ ਸਟੇਬਲ ਕੀਤਾ ਜਾਊਗਾ। ਹਾਲੇ ਪੇਸ਼ੈਂਟ ਆਪਰੇਸ਼ਨ ਥੀਏਟਰ 'ਚ ਹੀ ਹੈ, ਉਹਨੂੰ ਟਾਂਕੇ ਮਾਰੇ ਗਏ ਹੈ। ਉਸ ਤੋਂ ਬਾਅਦ ਅਸੀਂ ਫਰਦਰ ਮੈਨੇਜ ਕਰਾਂਗੇ। ਹਾਲੇ ਪਹਿਲਾਂ ਬਲੱਡ ਲਾ ਕੇ ਸਾਰਾ ਕੁਝ ਸਟੇਬਲ ਕਰਨਾ ਹੈ।
ਇਹਨਾਂ ਦੀ ਲੱਤ ਇੱਕ ਦੀ ਕਹਿੰਦੇ ਕਿ ਜਮੀ ਅਲੱਗ ਹੋ ਗਈ ਹੈ।
ਜਮਾ ਅਲੱਗ ਹੋ ਗਈ ਹੈ, ਉਹਦੀ ਹੱਡੀ ਬਾਹਰ ਆ ਗਈ ਹੈ, ਲੱਤ ਤੋਂ ਪੂਰੀ ਮਸਲ ਵਗੈਰਾ ਸਾਰੀ ਬਾਹਰ ਆ ਕੇ ਪਈ ਹੋਈਆਂ ਨੇ, ਬਲੀਡ ਹੋ ਰਹੀ ਹੈ, ਤਾਂ ਉਹਨੂੰ ਦੇਖਣਾ ਪਊਗਾ ਸਾਨੂੰ ਇੱਕ ਵਾਰੀ ਸਟੇਬਲ ਕਰਕੇ। ਉਸ ਤੋਂ ਬਾਅਦ ਐਕਸ-ਰੇ ਕਰਕੇ ਦੇਖਾਂਗੇ ਕਿ ਜੀ ਲੱਤ ਬਚਾਈ ਜਾ ਸਕਦੀ ਹੈ ਕਿ ਨਹੀਂ।
ਤੇ ਕੀ ਨਾਮ ਕੀ ਸੀ ਪੇਸ਼ੈਂਟ ਦੀ, ਕਿੰਨੀ ਕੁ ਉਮਰ ਲੱਗਦੀ ਹੈਗੀ ਹੈ ਦੋਨਾਂ ਦੀ?
ਪੇਸ਼ੈਂਟ ਦੀ ਉਮਰ ਕੋਈ ਪੱਚੀ ਅਠਾਈ ਸਾਲ ਦੀ ਹੈ। ਇੱਕ ਪੇਸ਼ੈਂਟ ਦਾ ਨਾਮ ਆਕਾਸ਼ ਹੈ ਤੇ ਦੂਜੇ ਦਾ ਨਾਮ ਹੀਰਾ ਹੈਗਾ।
ਸਾਡੀ ਪੁੱਤ ਪਹਿਲਾਂ ਲੜਾਈ ਹੋਈ ਸੀ। ਪਹਿਲਾਂ ਆਵੇ ਉਹਦੇ ਡੈਡੀ ਦੇ ਸੱਟਾਂ ਮਾਰੀਆਂ ਇਹਨਾਂ ਨੇ ਤੇ ਉਸ ਤੋਂ ਬਾਅਦ ਹੁਣ ਅੱਜ ਮੁੰਡਾ ਗਿਆ ਸੀ ਗੇਟ ਲੈਣ ਇਹਦੇ ਮੁੰਡੇ ਦੇ ਨਾਲ ਬਾਈ ਦੇ, ਉਹਨਾਂ ਨੇ ਗੁਰਦੁਆਰੇ ਕੋਲੇ ਸਿੱਟ ਲਿਆ। ਇਹਦੇ ਮੁੰਡੇ ਦੀਆਂ ਤੇ ਲੱਤਾਂ ਵੜਤੀਆਂ, ਮੇਰੇ ਮੁੰਡੇ ਤੇ ਗੁੱਠਾ ਵੜਤਾ ਬਾਹਾਂ ਤੇ ਸਿਰ 'ਚ।
ਕਿੰਨੇ ਸੀਰੀਅਸ?
ਮੁੰਡਾ ਮੇਰੇ ਬੋਲਦੇ ਨਹੀਂ ਸਾਡੇ ਬੋਲਦੇ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਇਹ ਹੈਗੀ ਆ ਅ- ਪੰਜ ਕੁ ਵਜੇ ਦੇ, ਪੰਜ ਸੌ ਪਹਿਲਾਂ ਹੋਈ ਆਵੇ ਮੁੰਡੇ ਦੇ ਪਿਓ ਦੇ ਮਾਰ, ਇੱਕ ਆਹ ਮੁੰਡੇ ਦੇ ਮਾਰੀ, ਆਹ ਮੁੰਡਾ ਖੜਾ ਮੇਰਾ।
ਤੇ ਪਹਿਲਾਂ ਵੀ ਲੜਾਈ ਲੜੀ ਹੋਈ? ਤੇ ਕਾਰਨ ਕੀ ਸੀਗਾ ਲੜਾਈ ਦਾ?
ਲੜਾਈ ਕੋਈ ਵੀ ਨਹੀਂ ਸੀ, ਬਸ ਮਾੜੀ ਜੀ ਜਵਾਕ ਜਵਾਕ ਸੀਗੇ ਤੇ ਮੇਛੀ ਸਿੰਘ ਨੇ ਬੰਦੇ ਪਵਾਏ ਆ।
ਹਾਂ।
ਮੇਛੀ ਸਿੰਘ ਨੇ ਉੱਤਾ ਕਰਿਆ, ਮੇਛੀ ਸਿੰਘ ਨੇ ਹੈਂ?
ਤੇ ਮਾਰਿਆ ਕਾਹਦੇ ਨਾਲ ਆ? ਮਾਰਿਆ ਕਾਹਦੇ ਨਾਲ ਆ?
ਮਾਰੇ ਉਹਨਾਂ ਨੇ ਕਿਰਪਾਨਾਂ ਮਾਰੀਆਂ, ਖੰਡੇ ਮਾਰਿਆ, ਕਿਰਪਾਨਾਂ ਨੇ ਮੁੰਡੇ ਵੱਡੇ ਕਾਪੇ ਆ ਤੇ ਉਹਨਾਂ ਕੋਲੇ ਉਹ ਵੀ ਆ, ਖੰਡੇ ਵੀ ਆ।
ਅੱਜ ਇਹ ਘਰੇ ਸੀਗਾ, ਬੱਚਾ ਗੇਟ ਲੈਣ ਗਿਆ ਸੀਗਾ, ਮੈਂ ਤਾਂ ਆਪਦਾ ਕਹਿੰਦਾ ਆਪ ਬਾਹਰ ਗਿਆ ਸੀਗਾ। ਜਦੋਂ ਮੈਂ ਆਇਆ ਘਰੇ ਆਦੇ ਮੁੰਡੇ ਦੇ ਸੱਟਾਂ ਵੱਜ ਗਈਆਂ। ਮੈਂ ਤਾਂ ਇੰਨੀ ਕੁ ਗੱਲ ਸੁਣੀ ਆ, ਗਾਹ ਦਾ ਮੈਨੂੰ ਪਤਾ ਨਹੀਂ ਆ। ਮਿਸਤਰੀ ਕੋਲੇ ਖੜਾ, ਮਿਸਤਰੀ ਗੇਟ ਗੇਟ ਲੈਣ ਲੈ ਕੇ ਲਿਆ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ।
ਤੇ ਅਹ, ਕਦੋਂ ਕਦੋਂ ਕੁ ਹੋਈਆਂ, ਕਦੋਂ ਕੁ ਮਾਰੀਆਂ ਸੱਟਾਂ?
ਉਹ ਹੋਊਗਾ ਕੋਈ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਦੇ ਤਕਰੀਬਨ। ਇਹਨਾਂ ਕੀ ਉਹ ਇਹ ਬਾਈ ਮੈਨੂੰ ਨਹੀਂ ਪਤਾ ਭਰਾਵਾ, ਮੈਂ ਤੈਨੂੰ ਕਹਿੰਦਾ ਮੈਂ ਝੂਠੀ ਗੱਲ ਨਹੀਂ ਕਹਿਣੀ ਕੋਈ ਵੀ, ਜਿਹੜੀ ਸੱਚੀ ਆ ਸੱਚੀ ਕਵਾਂਗੇ।
ਕੋਈ ਜਾਣਦੇ ਆ ਬੰਦੇ ਜਿਨ੍ਹਾਂ ਨੇ ਮਾਰੀਆਂ? ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੇਰੇ ਮੁੰਡੇ ਦੀ ਹੈਗੇ ਵੀਹ ਬਾਈ ਸਾਲ ਦੀ, ਇੱਕੀ ਬਾਈ ਸਾਲ ਦਾ। ਪਹਿਲਾਂ ਉਹਨਾਂ ਦੀ ਕਿਤੇ ਲੜਾਈ ਹੋਈ ਸੀ, ਆਂਢ ਗੁਆਂਢ ਸੀਗੇ, ਕਿਸੇ ਨੂੰ ਪੈ ਗਏ। ਉਹ ਬੱਚਾ ਇੱਕ ਦੂਜੇ ਨੂੰ ਛਡਾਉਂਦੇ ਆ, ਉਹਨੂੰ ਆਂਹਦੇ ਕਹਿੰਦੇ ਅਖੇ ਐਂ ਕਰਾਂਗੇ, ਤੇਰੀ ਭੈਣ ਚੱਕ ਲਿਆਵਾਂ, ਤੇਰੀ ਮਾਂ ਚੱਕ ਲਿਆਵਾਂਗੇ।
ਨਾਮ ਕੀ ਹੈ ਮੁੰਡੇ ਦਾ?
ਮੁੰਡੇ ਨਾਲ ਹੀਰਾ।
डॉक्टर साहब, दो पेशेंट आए थे आपको, इसकी स्थिति क्या है, कितनी उनके चोट लगी?
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਕੋਲ ਅੱਜ ਦੋ ਪੇਸ਼ੈਂਟ ਆਏ, ਦੋਨਾਂ ਦੀ ਅਸੌਲਟ ਦੀ ਹਿਸਟਰੀ ਆ। ਆਪਸ 'ਚ ਉਹਨਾਂ ਦੀ ਕਿਸੇ ਨਾਲ ਲੜਾਈ ਹੋਈ ਸੀ ਤੇ ਨਾ ਉਹਨਾਂ ਨੂੰ ਕਿਸੇ ਹਥਿਆਰ ਨਾਲ ਮਾਰਿਆ ਗਿਆ, ਬ- ਕਈ ਥਾਵਾਂ ਤੇ ਮਾਰਿਆ ਗਿਆ। ਉਹਨਾਂ ਨੂੰ ਸਿਰ ਦੀ ਵੀ ਚੱਟ ਲੱਗ- ਅ, ਚ- ਚੋਟ ਲੱਗੀ ਹੈ। ਸਾਡੇ ਕੋਲ ਡਾਕਟਰ ਮਸੂਦ ਹੈਗੇ ਸਿਰ ਦੇ ਸਪੈਸ਼ਲਿਸਟ, ਉਹ ਉਹਨਾਂ ਨੂੰ ਆਬਜ਼ਰਵ ਕਰ ਰਹੇ, ਉਹਨਾਂ ਦਾ ਸੀਟੀ ਕਰਨਾ ਹੈ। ਉਹਨਾਂ ਦਾ ਕੰਨ ਵੀ ਵੱਢਿਆ ਗਿਆ ਹੈ, ਦੋਨੋਂ ਪੈਰਾਂ ਤੇ ਚੋਟ ਲੱਗੀ ਹੈ, ਪੈਰਾਂ ਤੇ ਅ, ਹੱਡੀ ਵੀ ਬਾਹਰ ਆ ਕੇ ਪਈ ਹੋਈ ਸੀ ਅੱਡ, ਉਹ ਅਸੀਂ ਸਟੇਬਲ ਕੀਤਾ ਹੈ। ਹੱਥ ਤੇ ਵੀ ਚੋਟ ਲੱਗੀ ਸੀ, ਹੱਥ ਤੋਂ ਵੀ ਹੱਡੀ ਕਰੈਕ ਹੈ, ਨਾਲੇ ਬਲੱਡ ਨਿਕਲਦਾ ਪਿਆ ਸੀ। ਅਸੀਂ ਪੇਸ਼ੈਂਟ ਨੂੰ ਹਲੇ ਸਟੇਬਲ ਕੀਤਾ ਹੈ। ਉਹਨੂੰ ਸਟੇਬਲ ਕਰਕੇ ਅਸੀਂ ਪਲਸਤਰ ਲਾ ਕੇ ਇੱਕ ਵਾਰੀ ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖਾਂਗੇ। ਉਹਦੇ ਬਲੱਡ ਵਗੈਰਾ ਚੈੱਕ ਕਰਾ ਕੇ ਫਿਰ ਉਹਨਾਂ ਨੂੰ ਅਸੀਂ ਫਰਦਰ ਮੈਨੇਜ ਕਰਾਂਗੇ।
ਸਥਿਤੀ ਕਿਹੋ ਜਿਹੀ ਹੈਗੀ ਹੈ?
ਹਾਲੇ ਪੇਸ਼ੈਂਟ ਬਹੁਤ ਸੀਰੀਅਸ, ਮਤਲਬ ਪੇਸ਼ੈਂਟ ਹਾਲੇ ਸੀਰੀਅਸ ਹੀ ਹੈਗੇ, ਉਹਨਾਂ ਦੇ ਬਲੱਡ ਕਾਫੀ ਬਹਿ ਗਿਆ ਹੈ। ਉਹਨਾਂ ਨੂੰ ਇੱਕ ਦੋ ਖੂਨ ਦੀ ਬੋਤਲਾਂ ਲਾਣੀਆਂ ਪੈਣਗੀਆਂ, ਉਹਦੇ ਬਾਅਦ ਉਹਨਾਂ ਨੂੰ ਥੋੜਾ ਬਹੁਤ ਸਟੇਬਲ ਕੀਤਾ ਜਾਊਗਾ। ਹਾਲੇ ਪੇਸ਼ੈਂਟ ਆਪਰੇਸ਼ਨ ਥੀਏਟਰ 'ਚ ਹੀ ਹੈ, ਉਹਨੂੰ ਟਾਂਕੇ ਮਾਰੇ ਗਏ ਹੈ। ਉਸ ਤੋਂ ਬਾਅਦ ਅਸੀਂ ਫਰਦਰ ਮੈਨੇਜ ਕਰਾਂਗੇ। ਹਾਲੇ ਪਹਿਲਾਂ ਬਲੱਡ ਲਾ ਕੇ ਸਾਰਾ ਕੁਝ ਸਟੇਬਲ ਕਰਨਾ ਹੈ।
ਇਹਨਾਂ ਦੀ ਲੱਤ ਇੱਕ ਦੀ ਕਹਿੰਦੇ ਕਿ ਜਮੀ ਅਲੱਗ ਹੋ ਗਈ ਹੈਗੀ।
ਜਮਾ ਅਲੱਗ ਹੋ ਗਈ ਹੈ, ਉਹਦੀ ਹੱਡੀ ਬਾਹਰ ਆ ਗਈ ਹੈ, ਲੱਤ ਤੋਂ ਪੂਰੀ ਮਸਲ ਵਗੈਰਾ ਸਾਰੀ ਬਾਹਰ ਆ ਕੇ ਪਈ ਹੋਈਆਂ ਨੇ, ਬਲੀਡ ਹੋ ਰਹੀ ਹੈ, ਤਾਂ ਉਹਨੂੰ ਦੇਖਣਾ ਪਊਗਾ ਸਾਨੂੰ ਇੱਕ ਵਾਰੀ ਸਟੇਬਲ ਕਰਕੇ। ਉਸ ਤੋਂ ਬਾਅਦ ਐਕਸ-ਰੇ ਕਰਕੇ ਦੇਖਾਂਗੇ ਕਿ ਜੀ ਲੱਤ ਬਚਾਈ ਜਾ ਸਕਦੀ ਹੈ ਕਿ ਨਹੀਂ।
ਤੇ ਕੀ ਨਾਮ ਕੀ ਸੀ ਪੇਸ਼ੈਂਟ ਦੀ, ਕਿੰਨੀ ਕੁ ਉਮਰ ਲੱਗਦੀ ਹੈਗੀ ਹੈ ਦੋਨਾਂ ਦੀ?
ਪੇਸ਼ੈਂਟ ਦੀ ਉਮਰ ਕੋਈ ਪੱਚੀ ਅਠਾਈ ਸਾਲ ਦੀ ਹੈ। ਇੱਕ ਪੇਸ਼ੈਂਟ ਦਾ ਨਾਮ ਆਕਾਸ਼ ਹੈ ਤੇ ਦੂਜੇ ਦਾ ਨਾਮ ਹੀਰਾ ਹੈਗਾ।
ਸਾਡੀ ਪੁੱਤ ਪਹਿਲਾਂ ਲੜਾਈ ਹੋਈ ਸੀ। ਪਹਿਲਾਂ ਆਵੇ ਉਹਦੇ ਡੈਡੀ ਦੇ ਸੱਟਾਂ ਮਾਰੀਆਂ ਇਹਨਾਂ ਨੇ ਤੇ ਉਸ ਤੋਂ ਬਾਅਦ ਹੁਣ ਅੱਜ ਮੁੰਡਾ ਗਿਆ ਸੀ ਗੇਟ ਲੈਣ ਇਹਦੇ ਮੁੰਡੇ ਦੇ ਨਾਲ ਬਾਈ ਦੇ, ਉਹਨਾਂ ਨੇ ਗੁਰਦੁਆਰੇ ਕੋਲੇ ਸਿੱਟ ਲਿਆ। ਇਹਦੇ ਮੁੰਡੇ ਦੀਆਂ ਤੇ ਲੱਤਾਂ ਵੜਤੀਆਂ, ਮੇਰੇ ਮੁੰਡੇ ਤੇ ਗੁੱਠਾ ਵੜਤਾ ਬਾਹਾਂ ਤੇ ਸਿਰ 'ਚ।
ਕਿੰਨੀਆਂ ਸੀਰੀਅਸ?
ਮੁੰਡਾ ਮੇਰੇ ਬੋਲਦੇ ਨਹੀਂ ਸਾਡੇ ਬੋਲਦੇ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਇਹ ਹੈਗੀ ਆ ਅ, ਪੰਜ ਕੁ ਵਜੇ ਦੇ, ਪੰਜ ਸੌ ਪਹਿਲਾਂ ਹੋਈ ਆ ਮੁੰਡੇ ਦੇ ਪਿਓ ਦੇ ਮਾਰ ਇੱਕ ਆ ਮੁੰਡੇ ਦੇ ਮਾਰੀ, ਆ ਮੁੰਡਾ ਖੜਾ ਮੇਰਾ।
ਤੇ ਪਹਿਲਾਂ ਵੀ ਲੜਾਈ ਲੜੂਈ ਹੋਈ? ਅਗਲੇ ਬੁੱਧਵਾਰ ਤੇ ਕਾਰਨ ਕੀ ਸੀਗਾ ਲੜਾਈ ਦਾ?
ਲੜਾਈ ਕੋਈ ਵੀ ਨਹੀਂ ਸੀ, ਬਸ ਮਾੜੀ ਜੀ ਜਵਾਕ ਜਵਾਕ ਸੀਗੇ ਤੇ ਮੇਛੀ ਸਿੰਘ ਨੇ ਬੰਦੇ ਪਵਾਏ ਆ।
ਹਮ।
ਮੇਛੀ ਸਿੰਘ ਨੇ ਉੱਤਾ ਕਰਿਆ, ਮੇਛੀ ਸਿੰਘ ਨੇ ਹੈਂ ਮਾਰੇ ਉਹਨਾਂ ਨੇ, ਕਿਰਪਾਨਾਂ ਮਾਰੀਆਂ, ਖੰਡੇ ਮਾਰਿਆ, ਕਿਰਪਾਨਾਂ ਨੇ ਮੁੰਡੇ ਵੱਡੇ ਕਾਪੇ ਆ ਤੇ ਉਹਨਾਂ ਕੋਲੇ ਉਹ ਵੀ ਆ, ਖੰਡੇ ਵੀ ਆ।
ਤੇ ਮਾਰਿਆ ਕਾਹਦੇ ਨਾਲ ਆ? ਮਾਰਿਆ ਕਾਹਦੇ ਨਾਲ ਆ?
ਅੱਜ ਇਹ ਘਰੇ ਸੀਗਾ, ਬੱਚਾ ਗੇਟ ਲੈਣ ਗਿਆ ਸੀਗਾ, ਮੈਂ ਤਾਂ ਆਪਦਾ ਕਹਿੰਦਾ ਆਪ ਬਾਹਰ ਗਿਆ ਸੀਗਾ। ਜਦੋਂ ਮੈਂ ਆਇਆ ਘਰੇ, ਆਦੇ ਮੁੰਡੇ ਦੇ ਸੱਟਾਂ ਵੱਜ ਗਈਆਂ। ਮੈਂ ਤਾਂ ਇੰਨੀ ਕੁ ਗੱਲ ਸੁਣੀ ਆ, ਗਾਹ ਦਾ ਮੈਨੂੰ ਪਤਾ ਨਹੀਂ ਆ। ਮਿਸਤਰੀ ਕੋਲੇ ਖੜਾ, ਮਿਸਤਰੀ ਗੇਟ ਗੇਟ ਲੈਣ ਲੈ ਕੇ ਲਿਆ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ।
ਤੇ ਅਹ, ਕਦੋਂ ਕਦੋਂ ਕੁ ਹੋਈਆਂ, ਕਦੋਂ ਕੁ ਮਾਰੀਆਂ ਸੱਟਾਂ?
ਉਹ ਹੋਊਗਾ ਕੋਈ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਦੇ ਤਕਰੀਬਨ।
ਇਹਨਾਂ ਕੀ ਉਹ ਇਹ ਬਾਈ ਮੈਨੂੰ ਨਹੀਂ ਪਤਾ ਭਰਾਵਾ, ਮੈਂ ਤੈਨੂੰ ਕਹਿੰਦਾ, ਮੈਂ ਝੂਠੀ ਗੱਲ ਨਹੀਂ ਕਹਿਣੀ ਕੋਈ ਵੀ, ਜਿਹੜੀ ਸੱਚੀ ਆ ਸੱਚੀ ਕਵਾਂਗੇ।
ਕੋਈ ਜਾਣਦੇ ਆ ਬੰਦੇ ਜਿਨ੍ਹਾਂ ਨੇ ਮਾਰੀਆਂ? ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੇਰੇ ਮੁੰਡੇ ਦੀ ਹੈਗੇ ਵੀਹ ਬਾਈ ਸਾਲ ਦੀ, ਇੱਕੀ ਬਾਈ ਸਾਲ ਦਾ। ਪਹਿਲਾਂ ਉਹਨਾਂ ਦੀ ਕਿਤੇ ਲੜਾਈ ਹੋਈ ਸੀ, ਆਂਢ ਗੁਆਂਢ ਸੀ ਕਿ ਕਿਸੇ ਨੂੰ ਪੈ ਗਏ। ਉਹ ਬੱਚਾ ਇੱਕ ਦੂਜੇ ਨੂੰ ਛਡਾਉਂਦੇ ਆ, ਉਹਨੂੰ ਆਦੇ ਕਹਿੰਦੇ ਅਖੇ ਐ ਕਰਾਂਗੇ, ਤੇਰੀ ਭੈਣ ਚੱਕ ਲਿਆਵਾਂ, ਤੇਰੀ ਮਾਂ ਚੱਕ ਲਿਆਵਾਂਗੇ।
ਕੀ ਨਾਮ ਕੀ ਹੈ ਮੁੰਡੇ ਦਾ?
ਮੁੰਡੇ ਨਾਲ ਹੀਰਾ।